ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ News State Punjab Haryana Himachal. ਮੈਂ ਲਕਸ਼ੇ ਨੰਦ ਲੈ ਕੇ ਹਾਜ਼ਰ ਹਾਂ ਪੰਜਾਬ ਤੇ ਦੇਸ਼ ਦੀਆਂ ਅਹਿਮ ਖਬਰਾਂ। ਸਭ ਤੋਂ ਪਹਿਲੀ ਖਬਰ ਕਿਸਾਨਾਂ ਦੇ ਨਾਲ ਜੁੜੀ ਹੋਈ। ਜਿਵੇਂ ਕਿ ਤੁਹਾਨੂੰ ਪਤਾ ਹੈ, ਕਿਸਾਨਾਂ ਨੇ ਅੱਜ ਪੰਜਾਬ ਬੰਦ ਕੀਤਾ ਸੀ। ਇਸੇ ਨੂੰ ਲੈ ਕੇ ਸੁਪਰੀਮ ਕੋਰਟ ਦੇ ਵੱਲੋਂ ਇੱਕ ਵੱਡਾ ਐਲਾਨ ਕੀਤਾ ਗਿਆ ਹੈ, ਜਿੱਥੇ ਤਿੰਨ ਜਨਵਰੀ ਨੂੰ ਕਿਸਾਨਾਂ ਦੇ ਨਾਲ ਮੀਟਿੰਗ ਹੋਣ ਜਾ ਰਹੀ ਹੈ। ਕਿਸਾਨਾਂ ਦੀਆਂ ਸਮੱਸਿਆਵਾਂ ਦੇ ਹੱਲ ਦੇ ਲਈ ਸੁਪਰੀਮ ਕੋਰਟ ਦੇ ਵੱਲੋਂ ਇੱਕ ਹਾਈ ਪਾਵਰ ਕਮੇਟੀ ਬਣਾਈ ਗਈ ਸੀ, ਜੋ ਕਿ ਸਾਰੀ ਸਿਆਸੀਆਂ ਪਾਰਟੀਆਂ ਦੇ ਕਿਸਾਨਾਂ ਨੂੰ ਤਿੰਨ ਜਨਵਰੀ ਨੂੰ ਮੀਟਿੰਗ ਦੇ ਲਈ ਸੱਦਾ ਦਿੱਤਾ ਗਿਆ ਹੈ। ਇਹ ਜਿਹੜੀ ਹਾਈ ਪਾਵਰ ਕਮੇਟੀ ਬਣਾਈ ਗਈ ਹੈ, ਇਹ ਮੀਟਿੰਗ ਕਰੇਗੀ ਸਵੇਰੇ ਗਿਆਰਾਂ ਵਜੇ। ਸਵੇਰੇ ਗਿਆਰਾਂ ਵਜੇ P W D guest house ਹੈ ਜਿਹੜਾ, ਉੱਥੇ ਹੋਣ ਵਾਲੀ ਹੈ ਮੀਟਿੰਗ। ਕਿਸਾਨਾਂ ਦੀਆਂ ਸਮੱਸਿਆਵਾਂ ਬਾਰੇ ਵਿਸਥਾਰ ਦੇ ਨਾਲ ਵਿਚਾਰ ਵਟਾਂਦਰਾ ਕੀਤਾ ਜਾਵੇਗਾ, ਰਣਨੀਤੀ ਤਿਆਰ ਕੀਤੀ ਜਾਵੇਗੀ। ਸਾਬਕਾ ਜੱਜ ਨਵਾਬ ਸਿੰਘ ਦੀ ਅਗਵਾਈ ਹੇਠ ਇਹ ਕਮੇਟੀ ਜਿਹੜੀ ਹੈ ਬਣੀ ਹੈ। ਕਿਸਾਨਾਂ ਅਤੇ ਪ੍ਰਸ਼ਾਸਨਿਕ ਅਧਿਕਾਰੀਆਂ ਦੇ ਨਾਲ ਮੀਟਿੰਗ ਜਿਹੜੀ ਹੈ ਉਹ ਹੋ ਚੁੱਕੀ ਹੈ। ਹਾਲਾਂਕਿ ਇੱਕ ਗੈਰ ਸਿਆਸੀ ਸੰਗਠਨ ਸੰਯੁਕਤ ਕਿਸਾਨ ਮੋਰਚਾ ਦੇ ਸੀਨੀਅਰ ਆਗੂਆਂ ਨੇ ਕਮੇਟੀ ਅੱਗੇ ਪੇਸ਼ ਹੋਣ ਤੋਂ ਇਨਕਾਰ ਕਰ ਦਿੱਤਾ ਅਤੇ ਇੱਕ ਦੀ ਇਸ ਦੀ ਬਜਾਏ ਇੱਕ ਜਿਹੜਾ ਪੱਤਰ ਭੇਜਿਆ ਗਿਆ ਸੀ। ਸੁਪਰੀਮ ਕੋਰਟ ਨੇ ਹਾਈ ਪਾਵਰ ਕਮੇਟੀ ਦੇ ਯਤਨਾਂ ਦੀ ਸ਼ਲਾਘਾ ਵੀ ਕੀਤੀ ਹੈ। ਇਸ ਤੋਂ ਪਹਿਲਾਂ ਕਮੇਟੀ ਨੇ ਚੰਡੀਗੜ੍ਹ ਦੇ ਵਿੱਚ ਪ੍ਰਸ਼ਾਸਨਿਕ ਅਧਿਕਾਰੀਆਂ, ਕਿਸਾਨਾਂ ਤੇ ਪੰਜਾਬ ਅਤੇ ਹਰਿਆਣਾ ਦੇ ਨੁਮਾਇੰਦੇ ਜਿਹੜੇ ਉਹਨਾਂ ਦੇ ਨਾਲ ਮੀਟਿੰਗ ਕੀਤੀ ਸੀ। ਇਹ ਦੇਖਣਾ ਦਿਲਚਸਪ ਹੋਵੇਗਾ ਕਿ ਇਸ ਵਾਰ ਪ੍ਰਦਰਸ਼ਨਕਾਰੀ ਕਿਸਾਨ ਜਿਹੜੇ ਨੇ ਉਹ ਮੀਟਿੰਗ ਦੇ ਵਿੱਚ ਸ਼ਾਮਲ ਹੁੰਦੇ ਨੇ ਜਾਂ ਫਿਰ ਨਹੀਂ। ਕਮੇਟੀ ਦੇ ਵੱਲੋਂ ਕਿਸਾਨਾਂ ਦੇ ਨਾਲ ਜੁੜਨ ਅਤੇ ਉਹਨਾਂ ਦੀਆਂ ਸਮੱਸਿਆਵਾਂ ਦਾ ਹੱਲ ਕੱਢਣ ਦੇ ਯਤਨਾਂ ਦੇ ਨੇੜਿਓਂ ਦੀ ਨਜ਼ਰ ਰੱਖੀ ਜਾਵੇਗੀ ਕਿ ਕਿਸ ਚਿੱਕਰ ਦੇ ਵਿੱਚ ਹੱਲ ਕੱਢਿਆ ਜਾ ਰਿਹਾ ਹੈ। ਇਸ ਖਬਰ ਤੇ ਹੋਰ ਜਾਣਕਾਰੀ ਲੈਣ ਲਈ ਸਾਡੇ ਪੱਤਰਕਾਰ ਸਹਿਯੋਗੀ ਅਨਮੋਲ ਸਾਡੇ ਨਾਲ ਜੁੜ ਗਏ ਨੇ ਚੰਡੀਗੜ੍ਹ ਤੋਂ। ਅਨਮੋਲ, ਕੀ ਕੁਝ ਜਾਣਕਾਰੀ ਹੈ, ਕਦੋਂ ਇਹ ਮੀਟਿੰਗ ਹੋਵੇਗੀ ਤੇ ਕੀ ਬੇਸ ਕੀ ਰਹੇਗਾ ਇਸ ਮੀਟਿੰਗ ਦਾ, ਕਿਹੜੇ ਕਿਸਾਨਾਂ ਨੇ ਵਿਰੋਧ ਕੀਤਾ ਹੈ ਤੇ ਕਿਹੜੇ ਕਿਸਾਨ ਮੀਟਿੰਗ ਦੇ ਵਿੱਚ ਸ਼ਾਮਲ ਹੋਣ ਨੂੰ ਤਿਆਰ ਨੇ?
ਬਿਲਕੁਲ, ਦੇਖੋ ਲਕਸ਼, ਤੁਹਾਨੂੰ ਯਾਦ ਹੋਏਗਾ ਜਦੋਂ ਹਾਈ ਪਾਵਰ ਕਮੇਟੀ ਬਣਾਈ ਗਈ ਸੀਗੀ, ਮੁੱਖ ਤੌਰ ਤੇ ਮਕਸਦ ਇਹ ਸੀਗਾ ਕਿ ਕਿਸਾਨਾਂ ਦੇ ਵਿੱਚ ਤੇ ਸਰਕਾਰ ਦੇ ਵਿੱਚ ਇੱਕ ਬ੍ਰਿਜ ਦਾ ਕੰਮ ਜੋ ਕੀ ਹੈ ਇਹ ਹਾਈ ਪਾਵਰ ਕਮੇਟੀ ਜੋ ਕੀ ਉਹ ਕਰਦੀ ਹੋਈ ਨਜ਼ਰ ਆਊਗੀ।
ਜੀ
ਉਸ ਦੇ ਲਈ ਖਾਸ ਤੌਰ ਤੇ ਇਸ ਕਮੇਟੀ ਦਾ ਗਠਨ ਵੀ ਜੋ ਕੀ ਹੈ ਉਹ ਕੀਤਾ ਗਿਆ ਸੀਗਾ। ਕਿਤੇ ਨਾ ਕਿਤੇ ਕਿਹਾ ਜਾ ਸਕਦਾ ਕਿ ਜਿਹੜਾ ਜਿਸ ਮਕਸਦ ਦੇ ਨਾਲ ਸੁਪਰੀਮ ਕੋਰਟ ਵੱਲੋਂ ਹਾਈ ਪਾਵਰਡ ਕਮੇਟੀ ਬਣਾਈ ਗਈ ਸੀਗੀ, ਉਹ ਮਕਸਦ ਕਿਤੇ ਨਾ ਕਿਤੇ ਪੂਰਾ ਵੀ ਹੁੰਦਾ ਨਜ਼ਰ ਆ ਰਿਹਾ, ਕਿਉਂਕਿ ਦੇਖੋ ਜੇਕਰ ਗੱਲ ਕੀਤੀ ਜਾਵੇ ਕਿਸਾਨਾਂ ਦੀ ਤਾਂ ਕਿਸਾਨਾਂ ਦੀ ਗੱਲ ਬਹੁਤ ਵਧੀਆ ਤਰੀਕੇ ਨਾਲ ਸਰਕਾਰ ਤੱਕ ਜੋ ਕਿ ਹਾਈ ਪਾਵਰ ਕਮੇਟੀ ਵੱਲੋਂ ਪਹੁੰਚਾਈ ਗਈ। ਹੁਣ ਇਸ ਚੀਜ਼ ਨੂੰ ਲੈ ਕੇ ਦੇਖੋ ਪਹਿਲਾਂ ਵੀ ਸ਼ਲਾਘਾ ਵੀ ਕੀਤੀ ਗਈ ਸੀਗੀ ਹਾਈ ਪਾਵਰ ਕਮੇਟੀ ਦੇ ਕੰਮ ਦੀ। ਹੁਣ ਦੀ ਗੱਲ ਕੀਤੀ ਜਾਵੇ ਤਾਂ ਹੁਣ ਜੋ ਕਿ ਖਾਸ ਤੌਰ ਤੇ ਜੇ ਕੀ ਜੇਕਰ ਗੱਲ ਕੀਤੀ ਜਾਵੇ ਤਾਂ ਤਿੰਨ ਤਰੀਕ ਨੂੰ ਫਿਰ ਤੋਂ ਇੱਕ ਮੀਟਿੰਗ ਬੁਲਾਈ ਗਈ ਹੈ, ਜਿਸ ਦੇ ਵਿੱਚ ਜੋ ਕੀ ਹੈ ਐਸਕੇਐਮ ਨੂੰ ਸੱਦਾ ਦਿੱਤਾ ਗਿਆ। ਹੁਣ ਕਿਉਂਕਿ ਦੇਖੋ ਜਿਹੜਾ ਬੇਸ਼ੱਕ ਜੋ ਧਰਨਾ ਹੈ ਉਹ ਜਾਰੀ ਹੈ ਸ਼ੰਭੂ ਤੇ, ਉਹ ਦੂਜੇ ਪਾਸੇ ਖਨੌਰੀ ਤੇ ਧਰਨਾ ਵੀ ਦਿੱਤਾ ਜਾ ਰਿਹਾ ਹੈ, ਜਗਜੀਤ ਸਿੰਘ ਡੱਲੇਵਾਲ ਹੋਰਾਂ ਵੱਲੋਂ ਆਮਰਨ ਅਨਸ਼ਨ ਵੀ ਦਿੱਤਾ ਜਾ ਰਿਹਾ, ਲੇਕਿਨ ਇਨ ਤਮਾਮ ਚੀਜ਼ਾਂ ਦੇ ਵਿਚਕਾਰ ਹੁਣ ਕਿਸ ਤਰੀਕੇ ਨਾਲ ਅੱਗੇ ਜੋ ਕੀ ਹੈ ਉਹ ਕਾਰਵਾਈ ਹੋਏਗੀ, ਕਿਸ ਕੀ ਕੁਝ ਜੋ ਕੀ ਆਉਣ ਵਾਲੇ ਦਿਨਾਂ ਦੇ ਵਿੱਚ ਰਹਿਣ ਵਾਲਾ ਹੈ, ਕੀ ਕੁਝ ਜੋ ਕੀ ਹੈ, ਕਿਉਂਕਿ ਦੇਖੋ ਇੱਕ ਪਾਸੇ ਡੈਡਲੌਕ ਦੀ ਸਿਚੁਏਸ਼ਨ ਜੋ ਕਿ ਉਹ ਬਣਦੀ ਨਜ਼ਰ ਆ ਰਹੀ ਹੈ ਲਕਸ਼, ਤਾਂ ਉਸ ਉਸ ਡੈਡਲੌਕ ਨੂੰ ਕਿਸ ਤਰੀਕੇ ਨਾਲ ਖਤਮ ਕੀਤਾ ਜਾਵੇ, ਉਸ ਦੇ ਲਈ ਜੋ ਕਿ ਤਿੰਨ ਤਰੀਕ ਨੂੰ ਗਿਆਰਾਂ ਵਜੇ ਦੇ ਕਰੀਬ ਪੀਡਬਲਯੂਡੀ ਗੈਸਟ ਹਾਊਸ ਪੰਚਕੂਲਾ ਦੇ ਵਿਖੇ ਜੋ ਕੀ ਹੈ ਖਾਸ ਤੌਰ ਤੇ ਇਹ ਬੈਠਕ ਬੁਲਾਈ ਗਈ ਹੈ, ਜਿਸ ਦੇ ਵਿੱਚ ਤਮਾਮ ਜੋ ਕੀ ਹੈ ਇੱਕ ਇੱਕ ਖਾਸ ਤੌਰ ਤੇ ਕਿਹਾ ਜਾਵੇ ਕਿ ਇੱਕ ਪਾਸੇ ਤਾਂ ਹਾਈ ਪਾਵਰ ਕਮੇਟੀ ਹੋਏਗੀ, ਦੂਜੇ ਪਾਸੇ ਜੋ ਕੀ ਹੈ ਇੱਕ ਜੱਥਾ ਹੋਏਗਾ ਕਿਸਾਨਾਂ ਦਾ।
ਜੀ ਜੀ ਜੀ।
ਉਸ ਜੱਥੇ ਦੇ ਵਿੱਚ ਦੇਖੋ ਕੌਣ-ਕੌਣ ਜੋ ਕੀ ਹੈ ਕਿਸਾਨ ਜੋ ਕੀ ਇਸ ਬੈਠਕ ਦੇ ਵਿੱਚ ਜਾਂਦਾ ਨਜ਼ਰ ਆਊਗਾ, ਜਿਸ ਤੋਂ ਬਾਅਦ ਜੋ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਡੈਡਲੌਕ ਦੀ ਸਿਚੁਏਸ਼ਨ ਨੂੰ ਖਤਮ ਕਰਨ ਦਾ ਕੋਈ ਨਾ ਕੋਈ ਤਰੀਕਾ ਵੀ ਲੱਭਿਆ ਜਾ ਸਕਦਾ ਹੈ।
ਇਹ ਮੀਟਿੰਗ ਦਾ ਮੁੱਦਾ ਜਿਹੜਾ ਹੈ, ਇਹ ਮੀਟਿੰਗ ਦਾ ਮੁੱਦਾ ਕਿਸਾਨਾਂ ਦੀਆਂ ਮੰਗਾਂ ਨੇ ਜਾਂ ਫਿਰ ਜਿਹੜੇ ਧਰਨੇ ਤੇ ਬੈਠੇ, ਜਿਹੜੇ ਮਰਨ ਮਰਨ ਵਰਤ ਤੇ ਕਿਸਾਨ ਆਗੂ ਡੱਲੇਵਾਲ ਬੈਠੇ ਹੋਏ ਨੇ, ਉਹ ਉਹਨੂੰ ਲੈ ਕੇ ਮੀਟਿੰਗ ਹੋਣੀ ਹੈ ਜਾਂ ਫਿਰ ਮੰਗਾਂ ਨੂੰ ਲੈ ਕੇ ਮੀਟਿੰਗ ਹੋਏਗੀ? ਇਹ ਸਪਸ਼ਟ ਕਰ ਦਿਓ ਜਰਾ ਥੋੜਾ ਜਿਹਾ।
ਆ ਬਿਲਕੁਲ, ਦੇਖੋ ਲਕਸ਼, ਕਿਉਂਕਿ ਦੇਖੋ ਜੇਕਰ ਗੱਲ ਕੀਤੀ ਜਾਵੇ ਇਸ ਮੀਟਿੰਗ ਦੀ, ਇਸ ਮੀਟਿੰਗ ਦਾ ਮੁੱਖ ਤੌਰ ਤੇ ਮਕਸਦ ਹੈ ਜੋ ਧਰਨਾ ਜਾਰੀ ਹੈ ਲਗਾਤਾਰ ਕਾਫੀ ਦਿਨਾਂ ਤੋਂ ਸ਼ੰਭੂ ਤੇ ਖਨੌਰੀ ਬਾਰਡਰ ਤੇ, ਹੁਣ ਉਸ ਖਨੌਰੀ ਬਾਰਡਰ ਦੇ ਉੱਪਰ ਹੀ ਜੋ ਕਿ ਜੇਕਰ ਗੱਲ ਕੀਤੀ ਜਾਵੇ ਤਾਂ ਜਿਹੜੇ ਜਗਜੀਤ ਸਿੰਘ ਡੱਲੇਵਾਲ ਨੇ ਉਹਨਾਂ ਵੱਲੋਂ ਵੀ ਅਨਸ਼ਨ ਦਿੱਤਾ ਗਿਆ।
ਜੀ।
ਤਾਂ ਇਨ ਤਮਾਮ ਚੀਜ਼ਾਂ ਨੂੰ ਖਤਮ ਕਰਨ ਦੇ ਲਈ ਜੋ ਆਮਰਣ ਅਨਸ਼ਨ ਹੈ ਜਾਂ ਫਿਰ ਕਿਹਾ ਜਾਵੇ ਕਿਸਾਨੀ ਮੋਰਚਾ ਹੈ, ਉਸ ਮੋਰਚੇ ਨੂੰ ਖਾਸ ਤੌਰ ਤੇ ਖਤਮ ਕਰਨ ਦੇ ਲਈ ਕਿਸਾਨਾਂ ਦੀ ਜਿਹੜੀ ਮੰਗਾਂ ਨੇ ਉਹ ਪੂਰੀਆਂ ਹੋਣ ਤੇ ਮੋਰਚਾ ਜੋ ਕਿ ਖਤਮ ਹੋਏ, ਇਨ ਤਮਾਮ ਚੀਜ਼ਾਂ ਦੇ ਲਈ ਖਾਸ ਤੌਰ ਤੇ ਬੈਠਕ ਜੋ ਕਿ ਬੁਲਾਈ ਗਈ ਹੈ।
ਬਹੁਤ ਬਹੁਤ ਧੰਨਵਾਦ ਅਨਮੋਲ ਇਹ ਸਾਰੀ ਜਾਣਕਾਰੀ ਦੇਣ ਦੇ ਲਈ। ਲਗਾਤਾਰ ਸਾਡੇ ਨਾਲ ਜੁੜੇ ਰਹੇ ਹੋ ਤੇ ਅੱਗੇ ਵੀ ਇਸ ਖਬਰ ਨੂੰ ਲੈ ਕੇ ਜਾਣਕਾਰੀ ਦਿੰਦੇ ਹੋ। ਤੇ ਤੁਹਾਨੂੰ ਦੱਸ ਦਈਏ ਕਿ ਖਾਸ ਕਮੇਟੀ ਜਿਹੜੀ ਹੈ ਉਹ ਸੁਪਰੀਮ ਕੋਰਟ ਦੇ ਵੱਲੋਂ ਬਣਾਈ ਗਈ ਹੈ, ਜਿਹੜੀ ਕਿ ਹੁਣ ਆਉਣ ਵਾਲੀ ਜਨਵਰੀ ਯਾਨੀ ਕਿ ਤਿੰਨ ਜਨਵਰੀ ਨੂੰ ਕਿਸਾਨਾਂ ਦੇ ਨਾਲ ਮੀਟਿੰਗ ਕਰੇਗੀ।